ਫਰਕ ਵੱਡੀ ਡਿਜ਼ਾਈਨ ਹੈ ਜੀ ਸਾਰਾ ਲੋ ਜੀ ਬ੍ਰਾਈਡਲ ਦੇ ਵਿੱਚ ਦੇਖ ਲਓ ਜੀ ਕਿਆ ਖੂਬਸੂਰਤ ਕਲਰ ਤੇ ਜੋ ਇਹਦਾ ਕੰਮ ਹੋਇਆ ਹੋਇਆ ਇਹਦੇ ਉੱਪਰ ਦੇਖ ਸਕਦੇ ਹੋ ਤੁਸੀਂ ਬਾਰੀ ਜਿਹੜਾ ਹੈਵੀ ਵਰਕ ਕਹਿ ਸਕਦੇ ਹਾਂ ਅਸੀਂ ਲੋ ਜੀ ਸਾਰਾ ਵੱਡੀ ਦੁਪੱਟਾ ਲੋ ਜੀ ਦੁਪੱਟੇ ਦੀ ਗੱਲ ਕਰੀਏ ਦੇਖੋ ਕਿਆ ਪੂਰੇ ਦੁਪੱਟੇ ਤੇ ਹੀ ਵਰਕ ਹੈ ਕਿਤੋਂ ਵੀ ਮਤਲਬ ਕਹਿ ਸਕਦੇ ਨੇ ਬਲੈਂਕ ਨਹੀਂ ਹੈ ਰੇਟ 4000 580 2295 ਰੁਪਏ ਦਾ ਸੀ ਲੋ ਜੀ 5000 ਵਾਲਾ ਸੂਟ ਹੈ ਜਿਹੜਾ ਇੱਥੇ ਤੁਹਾਨੂੰ ਸਿਰਫ 2295 ਰੁਪਏ ਚ ਮਿਲ ਰਿਹਾ ਹੈ ਅਗਰ ਕਹਿ ਕਿਆ ਜਾਈ ਤਾਂ 50% ਤੋਂ ਵੀ ਜ਼ਿਆਦਾ ਡਿਸਕਾਊਂਟ ਤੇ ਤੁਹਾਨੂੰ ਹਾਲਾਂਕਿ ਕੋਈ ਸੇਲ ਨਹੀਂ ਲੱਗੀ ਐ ਮਾਡਰਨ ਫੈਸ਼ਨ ਤੇ ਪਰ ਸੇਲ ਦੇ ਰੇਟ 'ਚ ਤੁਹਾਨੂੰ ਇੱਥੇ ਸੂਟ ਮਿਲਣਗੇ ਲਓ ਜੀ ਇਹ ਦੁਆਦਾਰੇ ਸ਼ਿਮਰ ਬਾਜ਼ਾਰ 'ਚ ਅੱਜ ਦੇ ਟਾਈਮ 'ਚ ਸ਼ਿਮਰ ਦੇ ਸੂਟਾਂ ਦੀ ਬਹੁਤ ਡਿਮਾਂਡ ਹੈ ਜੀ ਚੈੱਕ ਕਰੋ ਡਿਜ਼ਾਈਨ ਚੈੱਕ ਕਰੋ ਪਹਿਲਾਂ ਸਾਰਾ ਹੈਂਡ ਦਾ ਕਮਾਗ ਹੈ ਇਹ ਸ਼ਿਮਰ ਦਾ ਸੂਟ ਹੈ ਦੇਖ ਸਕਦੇ ਹੋ ਤੁਸੀਂ ਨੈਚਰਲ ਦੀ ਬਾਟਮ ਆਈ ਗਈ ਜੀ ਤੇ ਦੁਪੱਟਾ ਦੇਖੋ ਪ्योर ਬੁਟੀਕ ਸਟਾਈਲ ਲੋਰੀ ਦੇਖੋ ਕਿਆ ਖੂਬਸੂਰਤ ਪਾਰਟੀ ਵੇਅਰ ਸੂਟ ਕਹਿ ਸਕਦੇ ਹਾਂ ਅਸੀਂ ਇਹਨੂੰ ਮਰੇ ਕੋ ਨਹੀਂ ਜੁੱਤਨ ਦੁਪੱਟੇ ਦੀ ਗੱਲ ਕਰੀਏ ਤਾਂ ਦੇਖੋ ਕਿਆ ਖੂਬਸੂਰਤ ਹੈਂਡਵਰਕ ਹੋਇਆ ਹੋਇਆ ਇਹਦੇ ਤੇ ਸਿਰਫ 295 ਰੁਪਏ ਦਾ ਸੁੱਤ ਵਾਹ ਜੀ ਵਾਹ ਦੁਆੜਾ ਅੰਮੀ ਸਾਡੇ ਕੋਲੇ ਬੁਟੀਕ ਸਟਾਈਲ ਹੋਊਗੀ ਬਹੁਤ ਤਾਂ ਵੈਰਾਈਟੀ ਦਾ ਸਾਡੇ ਕੋਲ ਐਨ ਲਾ ਲੋ ਸਰ 200 ਰੁਪਏ ਤੋਂ ਲੈ ਕੇ 10000 ਤੱਕ ਦੀ ਵੈਰਾਈਟੀ ਹੈ ਸਰ ਕੋਲ ਸਰ ਮੈਂ ਦੇਖ ਰਿਹਾ ਕਹੋਗੇ ਸੋ ਨੋ ਵੈਰਾਈਟੀ ਮੈਂ ਦੇਖ ਰਿਹਾ ਜੀ ਜੇ ਅਗਰ ਮੈਂ ਇੱਥੇ ਦਿਖਾਨ ਬੈਠ ਗਿਆ ਤਾਂ ਮੈਨੂੰ ਲੱਗਦਾ 2 ਦਿਨ ਮੈਨੂੰ ਲੱਗ ਜਾਣਗੇ ਸ਼ੂਟ ਕਰਦੇ ਕਰਦੇ ਸਰ ਜਿਆਦਾ ਨਹੀਂ ਲੱਗਣੇ ਵੈਰਾਈਟੀ ਨਹੀਂ ਜਿਆਦਾ ਵੈਰਾਈਟੀ ਨਹੀਂ ਪੂਰੀ ਹੋਣੀ ਆ ਦੇਖੋ ਪ ਸਾਰਾ ਪਾਲ ਦਾ ਕੰਮ ਆ ਗਿਆ ਜੀ ਲੋਰੀ ਦੇਖੋ ਪਾਲ ਦਾ ਅਗਰ ਕੰਮ ਦੀ ਗੱਲ ਕਰੀਏ ਜੋ ਇਹਦੇ ਤੇ ਹੈਵੀ ਵਰਕ ਹੋਇਆ ਹੋਇਆ ਹੈ ਉਹਦੀ ਕਲੈਰਿਟੀ ਤੁਸੀਂ ਦੇਖੋ ਉਹਦੀ ਸਫਾਈ ਦੇਖੋ ਕੰਮ ਦੀ ਤੁਹਾਨੂੰ ਵੀਡੀਓ ਦਿਖਾ ਰਿਹਾ ਪਰ ਵੀਡੀਓ ਤੋਂ ਜਸਟੀਫਾਈ ਨਹੀਂ ਹੁੰਦੀ ਜੀ ਅਸੀਂ ਕਸਟਮਰ ਨੂੰ ਸ਼ੁਰੂ ਤੋਂ ਕਹਿੰਦੇ ਆਂ ਕਿਉਂ ਉਹਨਾਂ ਵਰਕ ਨਹੀਂ ਦਿਖਦਾ ਤੁਸੀਂ ਬਿਲਕੁਲ ਸਾਡੀ ਡੀਲ ਤੋਂ ਫਿਰ ਪਤਾ ਲੱਗੀ ਵੀ ਇੱਕ ਦੇ ਵਿੱਚ ਕਾਂਜੀ ਦਾ ਵਰਕ ਹੋਇਆ ਹੋਇਆ ਹੈ ਦੇਖ ਸਕਦੇ ਹੋ ਤੁਸੀਂ ਕਿਆ ਫਿਨਿਸ਼ਿੰਗ ਹੈ ਸੀਕੁਐਂਸ ਹਾਂ ਜੀ ਬੜਾ ਸੀਕੁਐਂਸ ਦੇ ਨਾਲੇ ਕੰਮ ਹੋਇਆ ਹੋਇਆ ਸਾਰਾ ਜਬਰਦਸਤ ਵੈਰਾਈਟੀ ਫਟਾ ਦੇ ਇਹ ਨਾਲ ਬੋਟਮ ਹੈ ਜੀ ਇਹਦੇ ਹੁਣ ਇੱਕ ਵਾਰੀ ਫਟਾਫਟ ਅਸੀਂ ਸ਼ੋਰਟ ਚੈਨ ਨੂੰ ਖਤਮ ਕਰਦੇ ਹੋਏ ਵੀਡੀਓ ਨੂੰ ਤੁਸੀਂ ਇੱਕ ਵਾਰੀ ਆਪਣੇ ਜੋ ਸਾਡੇ ਵੀਵਰਸ ਨੇ ਤੁਹਾਡੇ ਜੋ ਕਸਟਮਰਸ ਨੇ ਉਹਨਾਂ ਨੂੰ ਆਪਣਾ ਕੰਪਲੀਟ ਐਡਰੈਸ ਦੱਸ ਦਿਓ ਜੀ ਸਰ ਆਪਣਾ ਸ਼ੋਅਰੂਮ ਹੈਗਾ ਮਾਡਰਨ ਫੈਸ਼ਨ ਟਰੱਕ ਜੁਨੀਅਰ ਰੋਡ ਨੱਤਾਂ ਵਾਲਿਆਂ ਦੀ ਫੈਕਟਰੀ ਨੀਅਰ ਪੈਟਰੋਲ ਪੰਪ ਮੋੜ ਮੰਡੀ ਜ਼ਿਲ੍ਹਾ ਬਠਿੰਡਾ ਤੁਸੀਂ ਆਣਾ ਕਾਲ ਕਰਕੇ ਆਓ ਸਾਡਾ ਸ਼ੋਰੂਮ 8 ਵਜੇ ਦੇ ਨੀਰਬੜ ਖੁੱਲ ਜਾਂਦਾ ਹੈ ਜੀ ਸ਼ਾਮੀ 7:30 ਵਜੇ ਤੱਕ ਅਵੇਲੇਬਲ ਹੁੰਦਾ ਜਦੋਂ ਮਰਜ਼ੀ ਆਓ ਠੀਕ ਹੈ